ਅੱਜ ਸਾਡੀ ਸਾਰੀ ਟੀਮ ਉਸ ਪਰਿਵਾਰ ਦੇ ਘਰੇ ਅਫਸੋਸ ਲਈ ਜਾ ਰਹੇ ਹਾਂ। ਕੋਸ਼ਿਸ਼
ਸਾਰੇ ਪਾਸੇ।
ਮੈਂ ਚਾਹੁੰਦੀ ਹਾਂ
ਤੇ ਤੇ ਉਹਨਾਂ
ਅੱਛਾ।
ਮੇਰੇ ਸਾਹਮਣੇ ਆਵੇ, ਮੈਂ ਉਹਨੂੰ ਪੁੱਛਣਾ ਚਾਹੁੰਦੀ ਮੇਰੇ ਭਰਾ ਦਾ ਕੀ ਕਸੂਰ ਸੀ ਵੀ ਤੂੰ ਉਹਨੂੰ ਮਾਰ।
ਨੂੰ ਪੁੱਛਿਆ, ਮਿਸਤਰੀ ਲੱਗੇ ਸੀ ਸਾਹਮਣੇ, ਅਸੀਂ ਕਿਹਾ ਸਾਡਾ ਬੱਚਾ ਨਹੀਂ ਵੇਖਿਆ? ਤਾਂ ਨਾ ਕਹਿੰਦੇ ਆਓ, ਕਹਿੰਦੇ ਸਕੂਟਰੀ ਨੂੰ ਆਇਆ ਸੀ ਤੇ ਕਹਿੰਦੇ ਉਹਨੂੰ ਧੱਕਾ ਲਾਉਂਦਾ ਪਿਆ ਸੀਗਾ।
ਅੱਛਾ।
ਮੈਂ ਚਾਹੁੰਦੀ ਹਾਂ ਮੇਰੇ ਸਾਹਮਣੇ ਆਵੇ, ਮੈਂ ਉਹਨੂੰ ਪੁੱਛ।
ਦੋਸਤੋ, ਪੰਜਾਬ ਦੇ ਜ਼ਿਲ੍ਹੇ ਹੁਸ਼ਿਆਰਪੁਰ ਵਿੱਚ ਇੱਕ ਬਹੁਤ ਹੀ ਦਰਦਨਾਕ ਕੁਕਰਮ ਇੱਕ ਦਰਿੰਦੇ ਇਨਸਾਨ ਵੱਲੋਂ ਕੀਤਾ ਗਿਆ। ਪ੍ਰਵਾਸੀ ਮਜ਼ਦੂਰ ਜਾਂ ਪ੍ਰਵਾਸੀ, ਇੱਥੋਂ ਦੀ ਲੋਕਲ ਬੋਲੀ ਵਿੱਚ ਭਈਆ ਜੋ ਸ਼ਬਦ ਵਰਤਿਆ ਜਾਂਦਾ, ਉਸ ਵੱਲੋਂ ਇਹ ਇੱਕ ਬੱਚੇ ਨਾਲ ਕੁਕਰਮ ਕੀਤਾ। ਸੱਚ ਜਾਣਿਓ, ਪੂਰੀ ਕੁਦਰਤ ਅੱਜ, ਪੂਰੀ ਕਾਇਨਾਤ ਅੱਜ ਰੋ ਉੱਠੀ ਹੈ। ਛੋਟੇ ਛੋਟੇ ਬੱਚੇ ਉਹ ਵੀਡੀਓ ਦੇਖ ਰਹੇ ਨੇ, ਉਹਦੀ ਛੋਟੀ ਭੈਣ ਰੋ ਰਹੀ ਹੈ ਤੇ ਅੱਖਾਂ 'ਚ ਹੰਝੂ ਕੱਢਦੀ ਹੋਈ ਕਹਿੰਦੀ ਹੈ ਕਿ ਮੈਂ ਇੱਕ ਵਾਰ ਪੁੱਛਣਾ ਹੈ ਉਸ ਦਰਿੰਦੇ ਨੂੰ, ਤੂੰ ਕਿਉਂ ਮਾਰਿਆ ਮੇਰੇ ਭਰਾ ਨੂੰ? ਅੱਜ ਸਾਡੀ ਸਾਰੀ ਟੀਮ ਉਸ ਪਰਿਵਾਰ ਦੇ ਘਰੇ ਅਫਸੋਸ ਲਈ ਜਾ ਰਹੇ ਹਾਂ। ਕੋਸ਼ਿਸ਼ ਕਰਾਂਗੇ ਮੈਂਬਰਾਂ ਦੇ ਨਾਲ ਜਿੰਨਾ ਕੁ ਦੁੱਖ ਵੰਡਾ ਹੋਇਆ ਤੇ ਕਿਸੇ ਮੈਂਬਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਹਰਵੀਰ ਦੇ ਆਖਰੀ ਪਲ ਜਦੋਂ ਸੀਗਾ ਪਰਿਵਾਰ ਕੋਲ ਕਿਵੇਂ ਸਨ। ਅੱਜ ਪੰਜਾਬ, ਪੰਜਾਬ ਦੀ ਕੁਦਰਤ, ਇਨਸਾਨੀਅਤ ਇੰਨੀ ਧੁਰ ਅੰਦਰੋਂ ਰੋ ਉੱਠੀ ਆ, ਸੱਚ ਜਾਣਿਓ, ਜਿਹਨੇ ਜਿਹਨੇ ਵੀ ਖਬਰ ਉਸ ਛੋਟੀ ਬੱਚੀ ਜਦੋਂ ਕਹਿੰਦੇ ਆਪਾਂ ਸੁਣਦੇ ਨਾ ਕਿ ਮੈਂ ਉਸ ਦਰਿੰਦੇ ਨੂੰ ਪੁੱਛਣਾ ਇੱਕ ਵਾਰ ਕਿ ਮੇਰੇ ਵੀਰ ਨੇ ਤੇਰਾ ਕੀ ਵਿਗਾੜਿਆ,
ਮੈਂ ਚਾਹੁੰਦੀ ਹਾਂ ਮੇਰੇ ਸਾਹਮਣੇ ਆਵੇ, ਮੈਂ ਉਹਨੂੰ ਪੁੱਛਣਾ ਚਾਹੁੰਦੀ ਮੇਰੇ ਭਰਾ ਦਾ ਕੀ ਕਸੂਰ ਸੀ ਵੀ ਤੂੰ ਉਹਨੂੰ ਮਾਰ।
ਤੇ ਮੈਨੂੰ ਇੱਕ ਵਾਰ ਪੁੱਛਣਾ ਮੇਰਾ ਵੀਰਾ ਕਿਉਂ ਮਾਰਿਆ। ਐਦਾਂ ਦੀ ਆਵਾਜ਼ ਘਰ ਘਰ, ਜਿੱਥੇ ਤੱਕ ਮੇਰਾ ਹਿਸਾਬ ਹੈ ਪੂਰੇ ਵਰਲਡ ਵਿੱਚ ਜਿੱਥੇ ਪੰਜਾਬ ਪੰਜਾਬੀਅਤ ਕੌਮ ਬੈਠੀ ਆ, ਤੁਹਾਡੇ ਕੰਨਾਂ ਤੱਕ ਪਹੁੰਚ ਗਈ ਹੋਣੀ ਆ। ਇਹ ਬੱਚੀ ਹੁਸ਼ਿਆਰਪੁਰ ਦੀ ਆ, ਜਿਹਨੇ ਬੀਤੇ ਦਿਨੀ ਇੰਨੇ ਚਾਵਾਂ ਨਾਲ ਆਪਣੇ ਭਰਾ ਦੇ ਗੁੱਟ ਦੇ ਨੇ ਰੱਖੜੀ ਸਜਾਈ ਤੇ ਕਿੰਨੇ ਅਰਮਾਨ ਹੁੰਦੇ ਆ। ਮਹਿਜ਼ ਉਮਰ ਚਾਰ ਤੋਂ ਪੰਜ ਸਾਲ ਉਹ ਬੱਚਾ ਹਰਵੀਰ, ਉਹਨਾਂ ਦਾ ਫਾਦਰ ਸਾਹਿਬ, ਉਹਨਾਂ ਦੀ ਮਾਤਾ ਬੱਚੇ ਦੀ। ਇੱਥੇ ਸਵੇਰ ਦੇ ਕੈਮਰਾਜ਼ ਕਾਫੀ ਪੱਤਰਕਾਰ ਆਏ ਆ, ਇਹਨਾਂ ਵੀਰਾਂ ਕੋਲੋਂ ਬੋਲ ਤੱਕ ਨਹੀਂ ਹੋ ਰਿਹਾ ਸੀ। ਮੈਂ ਕਿਹਾ ਵੀਰੇ ਆਪਾਂ, ਕਿਉਂਕਿ ਵਕਤ ਸਮੇਂ ਦੀ ਮੰਗ ਹੋ ਗਈ, ਅਸੀਂ ਜਿੰਨਾ ਇਹਨਾਂ ਦਾ ਚਿਹਰਾ ਰਿਕਾਰਡ ਕਰਕੇ ਕੈਮਰੇ ਮੂਹਰੇ ਆਉਣਗੇ, ਇਹਨਾਂ ਨੂੰ ਉਨਾ ਹੀ ਉਸ ਲੈਵਲ ਦਾ ਇਨਸਾਫ ਮਿਲੇਗਾ। ਇੱਕ ਉਸ ਦਰਿੰਦੇ ਨੇ ਛੋਟੇ ਬੱਚੇ ਨਾਲ ਕੁਕਰਮ ਕੀਤਾ। ਕੁਕਰਮ ਕਰਨ ਤੋਂ ਬਾਅਦ ਉਸਨੇ ਜੋ ਵੀ ਕੀਤਾ, ਸੱਚ ਜਾਣਿਓ ਬੋਲਣ ਨੂੰ ਦਿਲ ਨਹੀਂ ਕਰਦਾ। ਮੇਰਾ ਆਪਣਾ ਖੁਦ ਦਾ ਛੋਟਾ ਜਿਹਾ ਭਤੀਜਾ, ਮੈਂ ਉਹਨੂੰ ਹੁਣ ਨਾ ਪਰਸੋਂ ਦਾ ਉਹ ਰੈਸਲਿੰਗ ਕਰਦਾ, ਉਹਨੂੰ ਮੈਂ ਦੇਖਦਾ, ਮੈਨੂੰ ਰੋਣਾ ਆਉਣ ਲੱਗ ਪੈਂਦਾ, ਹਾਏ ਰੱਬਾ, ਜਿੱਦਾਂ ਮੇਰਾ ਆਪਣੇ ਬੱਚੇ ਨੂੰ ਕੁਛ ਹੋ ਗਿਆ। ਸਾਡਾ ਆਪਣਾ ਬੱਚਾ, ਉਹ ਲੱਖਾਂ ਮਾਵਾਂ ਦਾ ਪੁੱਤ ਆ ਹਰਵੀਰ, ਹੁਣ ਲੱਖਾਂ ਹੀ ਹਜ਼ਾਰਾਂ ਹੀ ਕਰੋੜਾਂ ਭੈਣਾਂ ਦਾ ਵੀਰ ਆ ਹਰਵੀਰ।
ਬਹੁਤ ਔਖਾ ਹੋ ਜਾਂਦਾ। ਜਿੱਦਾਂ ਨਾ ਇੱਕ ਛੋਟੇ ਬੱਚੇ ਦੇ ਭੂਰੇ ਦੇ ਬੈਠੇ ਹੋਏ ਆ, ਉਹਨੂੰ ਉਹਦੀਆਂ ਛੋਟੀ ਬੱਚੀ ਆ, ਸ਼ਾਇਦ ਜ਼ਿੰਦਗੀ 'ਚ ਕਦੀ ਇੰਨਾ ਨਹੀਂ ਬੋਲੀ ਹੋਣੀ। ਉਹ ਤੁਸੀਂ ਕਾਫੀ ਚੈਨਲਸ ਤੇ ਦੇਖਦੇ ਪਏ ਆ, ਜ਼ਿੰਦਗੀ 'ਚ ਕਦੀ ਇੰਨੀ ਉਹ ਬੱਚੀ ਨਹੀਂ ਬੋਲੀ ਹੋਣੀ, ਪਰ ਕੁਦਰਤ ਨੇ ਉਹਦੇ 'ਚ ਇੰਨੀ ਕੁ ਪੋਟੈਂਸ਼ੀਅਲ, ਜਿੱਦਾਂ ਪਰਮਾਤਮਾ ਖੁਦ ਬੋਲਦਾ ਹੋਵੇ, ਜੇ ਪੱਚੀ ਤੀਹ ਸਾਲ ਦੀ ਲੇਡੀ ਗੱਲਾਂ ਜਵਾਬ ਦੇ ਰਹੀ ਆ। ਜਿੱਦਾਂ ਨਾ ਇੱਕ ਇੱਦਾਂ ਹੁੰਦਾ ਵੀ ਸਦਮੇ 'ਚ ਹੋ ਜਾਣਾ, ਤੇ ਪਰਿਵਾਰ ਦਾ ਵਾਕਈ ਬਹੁਤ ਬੁਰਾ ਹਾਲ ਆ। ਤੇ ਅਸੀਂ ਦਸ ਦਿਨ, ਪੰਦਰਾਂ ਦਿਨ, ਵੀਹ ਦਿਨ, ਮਹੀਨਾ ਅਸੀਂ ਨਾਲ ਖੜ੍ਹੇ ਆ, ਅਸੀਂ ਦੁੱਖ ਵੰਡਾ ਰਹੇ ਆ, ਪਰ ਉਸ ਤੋਂ ਬਾਅਦ ਇੱਕ ਮਾਂ ਤੇ ਕੀ ਬੀਤਣੀ ਆ ਜਦੋਂ ਇਹਨੇ ਰਾਤ ਨੂੰ ਇਕੱਲੀ ਨੇ ਉਹ ਚੱਲਦਾ ਪੱਖਾ ਦੇਖਣਾ, ਛੱਤ ਦੇਖਣੀ ਹੈ, ਪਿਓ ਦੇ ਦਿਲ ਤੇ ਕੀ ਬੀਤਣੀ ਆ। ਸੱਚ ਜਾਣਿਓ, ਧੀਆਂ ਪੁੱਤਾਂ ਵਾਲਿਓ, ਤੁਸੀਂ ਇਹ ਮਹਿਸੂਸ ਜ਼ਿਆਦਾ ਕਰ ਸਕਦੇ ਹੋ। ਅੱਜ ਜਿੱਥੇ ਇੱਕ ਮੰਗ ਹੈਗੀ ਹੈ ਇਨਸਾਫ ਦੀ ਕਿ ਉਸ ਦਰਿੰਦੇ ਨੂੰ ਸਜ਼ਾ ਦਿੱਤੀ ਜਾਵੇ, ਅੱਜ ਮੈਂ ਇਸ ਚੈਨਲ ਦੇ ਜ਼ਰੀਏ ਔਰ ਇੱਕ ਵੀਡੀਓ ਰਾਹੀਂ ਮੈਂ ਕਹਿਣਾ ਚਾਹੁੰਦਾ ਕਿ ਇਹ ਪਰਮਾਤਮਾ ਮੈਨੂੰ ਸੇਵਾ ਦੇ ਦੇਵੇ, ਇਹੋ ਜਿਹੇ ਵਰਲਡ ਲੈਵਲ 'ਤੇ ਜੋ ਗੰਦੇ ਕੰਮ ਹੁੰਦੇ ਬੱਚਿਆਂ ਦੇ ਨਾਲ, ਇਹਨਾਂ ਨੂੰ ਮਾਰਨ ਦੀ ਸਜ਼ਾ ਕੋਈ ਲਾਅ ਹੋਵੇ ਇਹੋ ਜਿਹਾ, ਇਹਨਾਂ ਨੂੰ ਤੜਫਾ ਕੇ ਕਿੱਦਾਂ ਮਾਰਨਾ ਚੌਂਕ ਵਿੱਚ, ਇਹਨਾਂ ਨੂੰ ਇਹੋ ਜਿਹੀ ਗੰਦੀ ਮੌਤ। ਜਦੋਂ ਉਹ ਛੋਟੇ ਬੱਚੇ ਹਰਵੀਰ ਨੂੰ ਦਰਿੰਦੇ ਨੇ ਮਾਰਿਆ, ਜੋ ਉਹਨੇ ਕੋਈ ਕਰਮ ਸੋ ਕੀਤਾ ਸੋ ਕੀਤਾ, ਉਹਨੇ ਆਪਣੇ ਬਿਆਨਾਂ ਰਾਹੀਂ ਦੱਸਿਆ ਕਿ ਮੈਂ ਹਰ ਕੋਸ਼ਿਸ਼ ਕੀਤੀ ਮਾਰਨ ਦੀ, ਬੱਚਾ ਮਰ ਨਹੀਂ ਰਿਹਾ ਸੀ। ਉਹਦੀ ਜਦੋਂ ਉਹ ਤੜਫ ਰਿਹਾ ਸੀ, ਪਤਾ ਨਹੀਂ ਕਿਹਨੂੰ ਕਿਹਨੂੰ ਯਾਦ ਕਰਦਾ, ਪਿਓ ਨੂੰ ਯਾਦ ਕਰਦਾ, ਭੈਣ ਨੂੰ ਕਰਨ ਡਿਆ, ਸਾਰੀ ਮਾਂ ਨੂੰ ਕਰਦਾ, ਚਾਚੇ ਨੂੰ, ਤਾਏ ਨੂੰ, ਦਾਦੀ ਨੂੰ। ਮੰਨ ਲਓ ਉਸਨੇ ਸਰੀਏ ਨਾਲ ਕੋਸ਼ਿਸ਼ ਕੀਤੀ ਆ ਉਹਦੇ ਗੁਪਤ ਅੰਗਾਂ ਰਾਹੀਂ, ਫਿਰ ਉਹਨੇ ਉਹਦੀ ਪੈਂਟ ਲੈ, ਫਿਰ ਗਲਾ ਉਹਦਾ ਘੁੱਟਿਆ, ਹੱਥ ਨਾਲ ਦਬਾਇਆ, ਉਹਨੇ ਬਹੁਤ ਜੱਦੋ ਜਹਿਦ ਕੀਤੀ ਐਂਡ ਮਤਲਬ ਬਹੁਤ ਤੜਫ ਤੜਫ ਕੇ ਮਰਿਆ। ਕਿਤੇ ਸਰਕਾਰ ਮੌਕਾ ਦੇਵੇ ਇਹਨੂੰ, ਇਹੋ ਜਿਹੇ ਬੰਦੇ ਨੂੰ ਮੈਂ ਟੰਗ ਕੇ ਨਾ ਚੌਂਕ ਦੇ ਵਿੱਚ ਇਹੋ ਜਿਹੀ ਮੌਤ ਦੇਵਾਂ ਕਿ ਜ਼ਿੰਦਗੀ ਵਿੱਚ ਕੋਈ ਜੇ ਕੋਈ ਇਹੋ ਜਿਹੀ ਘਿਨੌਣੀ ਹਰਕਤ ਦੇ ਦਿਮਾਗ 'ਚ ਆਉਂਦੀ ਵੀ ਆ ਤੇ ਚਿਹਰਾ ਇਹੋ ਜਿਹਾ ਹਾਲਾਤ ਕਰਦਾ, ਉਹ ਬੰਦਾ ਉਹਦੀ ਰੂਹ ਕੰਬ ਉੱਠੇ। ਇਹ ਸਰਕਾਰ ਨੂੰ ਚਾਹੀਦਾ ਕਿ ਲਾਅ ਪੈਦਾ ਕਰੇ ਜੇ ਇਹੋ ਜਿਹਾ ਕੋਈ ਉੱਠੇ ਸਿੰਘ। ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਇਹ ਕਰਮ ਇੱਕ ਬੰਦਾ ਗਲਤ ਕਰਦਾ ਤੇ ਸਾਰੀ ਸਜ਼ਾ ਕਮਿਊਨਿਟੀ ਨੂੰ ਭੁਗਤਣੀ ਪੈਂਦੀ ਆ। ਸਾਡੀ ਪੰਜਾਬੀ ਕੌਮ ਵੀ ਤਾਂ ਫੋਰਨ ਵਿੱਚ ਹੈਗੀ ਆ, ਉਹ ਵੀ ਵਿਦੇਸ਼ਾਂ ਵਿੱਚ ਰਹਿ ਰਹੀ ਆ। ਫਿਰ ਸਾਨੂੰ ਦੇਖੋ ਇੱਥੇ ਨਸਲਵਾਦ ਵੀ ਕਿਤੇ ਨਾ ਕਿਤੇ ਹੋ ਰਿਹਾ। ਹਰ ਇੱਕ ਧਾਰਮਿਕ ਜਥੇਬੰਦੀ, ਰਾਜ ਜਥੇਬੰਦੀ, ਸਮਾਜਿਕ, ਸਾਰੇ ਹੀ ਇਸ ਦੁੱਖ ਵਿੱਚ ਸ਼ਰੀਕ ਹੈਗੇ ਆ। ਤੇ ਜੇ ਸਾਡੇ ਯੋਧਿਆਂ ਨੇ ਕੁਝ ਕਰਨਾ ਨਾ, ਦੇਖੋ ਗੋਂਗਲੂਆਂ ਦੇ ਨਾਲੋਂ ਮਿੱਟੀ ਲਾਉਣ ਦਾ ਕੋਈ ਫਾਇਦਾ ਨਹੀਂ। ਜੇ ਇਹੋ ਜਿਹੇ ਦਰਿੰਦਿਆਂ ਦੀ ਖੱਲ 'ਚ ਡਰ ਪਾਉਣਾ ਨਾ, ਜੇ ਬਰਛੇ ਕੱਢ ਕੇ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ ਜਿਹੜੇ ਵੀ ਯੋਧਿਆਂ ਨੇ ਕਰਨੀਆਂ, ਮੈਂ ਕਹਿੰਦਾ ਇਹੋ ਜਿਹਾ ਬੰਦਾ ਸਰ ਪੁਲਿਸ ਦੇ ਹੱਥ ਲੱਗਣ ਤੋਂ ਪਹਿਲਾਂ ਇਹੋ ਜਿਹਾ ਟੰਗ ਦਿਓ, ਇਹੋ ਜਿਹਾ ਖਿਲਾਰ ਦਿਓ, ਇਹੋ ਜਿਹਾ ਵੱਢ ਦਿਓ, ਕੋਈ ਹਿੰਮਤ ਨਾ ਕਰੇ। ਸਾਡਾ ਸੰਵਿਧਾਨਿਕ ਕਾਨੂੰਨ ਜੋ ਆਪਣੀ ਪ੍ਰਕਿਰਿਆ ਰਹੀ ਉਹ ਕਾਰਵਾਈ ਕਰੇਗਾ ਸੋ ਕਰੇਗਾ। ਪਰ ਤੁਸੀਂ ਚਾਹੁੰਦੇ ਹੋ ਨਾ ਵੀ ਇੱਥੋਂ ਭਈਆਵਾਦ ਦੂਰ ਹੋ ਜੇ, ਇੱਥੋਂ ਹਰ ਵ- ਉਹ ਦੂਰ ਹੋ ਜੇ। ਕੱਲ੍ਹ ਨੂੰ ਕੋਈ ਸਾਡੀ ਇਸੀ ਕਮਿਊਨਿਟੀ ਬੰਦੇ ਉੱਠ ਕੇ ਕੰਮ ਕਰਦਾ, ਫਿਰ ਕੀ ਕਰੋਗੇ? ਪੰਜਾਬ ਨੂੰ ਅੱਗ ਲਾ ਦਾਂਗੇ ਆਪਾਂ। ਇੱਥੇ ਮੈਂ ਜ਼ਰੂਰ ਬੋਲਣਾ ਚਾਹਾਂਗਾ, ਇੱਥੇ ਨਸਲਵਾਦ ਨਹੀਂ ਹੋਣਾ ਚਾਹੀਦਾ। ਹਰ ਕੋਈ ਉਹਨੇ ਇਨਸਾਨੀਅਤ ਸ਼ਰਮਸਾਰ ਕੀਤੀ ਆ ਤੇ ਯੋਧਾ ਇੱਥੋਂ ਕੁ ਉੱਠੇ ਤੇ ਉਸ ਦੀ ਖੱਲ ਉਧੇੜ ਦੇਵੇ, ਇੰਨੇ ਕੁ ਟੋਟੇ ਕਰ ਦੇਵੇ, ਉੱਥੇ ਆ ਕੇ ਤੁਹਾਡੇ ਮਨਾਂ ਨੂੰ ਸਕੂਨ ਆਵੇ, ਸਾਨੂੰ ਸਕੂਨ ਆਵੇ। ਇਹ ਵੀਰਾ ਆਰਥਿਕ ਪੱਖੋਂ ਵਿਚਾਰਾ ਮਜ਼ਦੂਰ ਆ, ਭੈਣ ਆਪਣਾ ਛੋਟਾ ਮੋਟਾ ਕੰਮ ਕਰਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੀ ਆ। ਜਿੱਥੇ ਅਸੀਂ ਇਨਸਾਫ ਦਿਵਾਉਣਾ ਆ, ਮੈਂ ਪੂਰੀ ਪੰਜਾਬੀਅਤ ਕੌਮ ਨੂੰ ਮੈਂ ਇਹਨਾਂ ਦੇ ਦੁੱਖਾਂ ਦਾ ਕਹਿਰ ਢੱਠਿਆ। ਇਹਨਾਂ ਨੂੰ ਪੁੱਛ ਕੇ ਦੇਖੋ, ਦੁੱਖਾਂ ਕਹਿਰਿਆਂ ਦੇ ਢੱਠਿਆ, ਇਹ ਕਦੀ ਵੀ ਘਾਟਾ ਨਹੀਂ ਪੂਰਾ ਹੋਣਾ, ਕਦੇ ਵੀ ਨਹੀਂ ਪੂਰਾ ਹੋਣਾ। ਤੇ ਇਹਨਾਂ ਦੀ ਆਰਥਿਕ ਜਿਹੜੀ ਤੁਸੀਂ ਹੈਲਪ ਜਿਹੜੇ ਜਿਹੜੇ ਵੀਰ ਮਾਈ ਭਾਈ ਨੇ ਕਰਨੀ ਆ, ਉਹ ਜ਼ਰੂਰ ਕਰਿਓ। ਇੱਥੇ ਬਾਈ ਪਤਾ ਨਹੀਂ ਹੁਣ ਦੋ ਸਾਲ ਤੱਕ, ਸਾਲ ਤੱਕ ਇਹਦੇ ਦਿਮਾਗ ਤੋਂ ਸਦਮਾ ਹੌਲੀ ਹੌਲੀ ਜਾਊ। ਜਿਵੇਂ ਆਪਾਂ ਭੈਣ ਭਰਾ ਆਉਂਦੇ ਗਏ, ਗੱਲਾਂ ਬਾਤਾਂ ਕਰਦੇ ਗਏ, ਹੌਲੀ ਹੌਲੀ ਠੀਕ ਹੋਣਗੇ। ਤੇ ਅਸੀਂ ਇਹਨਾਂ ਦਾ ਕੰਟੈਕਟ ਨੰਬਰ ਪਾਵਾਂਗੇ, ਤੁਸੀਂ ਸੇਵਾ ਦਿਓ, ਇਹਨਾਂ ਨੂੰ ਆ ਕੇ ਮਿਲੋ, ਠੀਕ ਹੈ, ਦੁੱਖ ਸਾਂਝਾ ਕਰੋ। ਉਹ ਛੋਟੀ ਜਿਹੀ ਬੱਚੀ ਨਾਲ ਬੈਠ ਕੇ ਬੈਠ ਕੇ ਗੱਲਾਂ ਕਰੋ, ਕਿੰਨੀਆਂ ਆਪਣੇ ਨਾ ਵੀਰ ਦੀਆਂ ਯਾਦਾਂ ਨਾ, ਜਿੱਦਾਂ ਕਿ ਕੁਦਰਤ ਨੇ ਇਹੋ ਜਿਹੀ ਵਿੱਧ ਬਣਾਤੀ, ਇੰਨੀਆਂ ਕਿ ਯਾਦਾਂ ਉਹਦੇ ਦਿਮਾਗ 'ਚ ਉਹਦੇ ਭਰ ਦਿੱਤੀਆਂ, ਇੰਨਾ ਕੁ ਹੱਸ ਖੇਡ ਲਿਆ, ਉਹ ਕੱਲੀ ਕੱਲੀ ਗੱਲ ਚਿਣ ਕੇ ਦੱਸਦੀ, ਮੇਰਾ ਵੀਰਾ ਇੱਦਾਂ ਸੀ, ਮੇਰਾ ਵੀਰਾ ਇੱਦਾਂ ਸੀ। ਪਰਿਵਾਰ ਤੋਂ ਬੋਲ ਤੱਕ ਨਹੀਂ ਹੋ ਰਿਹਾ। ਤੇ ਬਸ ਇਹ ਕਹਾਂਗੇ ਕਿ ਇਹੋ ਜਿਹੀ ਜਿਹੜੀ ਇਨਸਾਨੀਅਤ ਨੂੰ ਸ਼ਰਮਸਾਰ ਹੋਣਾ ਪੈ ਜੇ, ਇਹੋ ਜਿਹਾ ਘਿਨਾਉਣਾ ਕੰਮ ਹੋਇਆ ਪੈ ਜੇ, ਸਾਡੇ ਹਿਰਦੇ ਵਲੂੰਧਰੇ ਜਾਣ, ਮੁੜ ਕੇ ਇਹੋ ਜਿਹਾ ਕੰਮ ਨਾ ਹੋਵੇ।
ਮਸੀਂ ਬੰਦਾ ਲੈਂਦਾ ਆ, ਫਿਰ ਉਹਨੂੰ ਦੇ ਪਾਲਦੇ ਆ।
ਮਸੀ ਜੀ
ਹੁਣ ਬਸੀ ਚਲੋ ਐਡਾ ਕੁ ਕੀਤਾ ਸੀਗਾ ਚਾਰ ਪੰਜ ਸਾਲ ਦਾ ਤੇ ਚਲੋ।
ਗੁਰੂ ਘਰ ਗਏ ਸੀਗੇ ਦੋਨੇ, ਮੱਥਾ ਟੇਕਣ ਗਏ ਸੀਗੇ, ਦੂਰ ਨਹੀਂ ਸੀ, ਨੇੜੇ ਸੀ, ਨਾਲ ਹੀ ਤਾਂ ਦੂਜਾ
ਹਾਂਜੀ।
ਉਹ ਵੀ ਗੁਰਦੁਆਰਾ ਵੀ ਲਾਗੇ ਸੀ, ਗੁਰਦੁਆਰਾ ਕਿਹੜਾ ਦੂਰ
ਲੱਗ ਜਾਂਦਾ ਫਿਰ ਵੀ।
ਹਾਂ।
ਸੀਗਾ ਜਿਹੜਾ ਸੀ।
ਆ ਵੀ ਦੂਰ ਹੋਵੇ ਤਾਂ ਬੰਦਾ ਕਹਿੰਦਾ ਵੀ ਚਲੋ ਪਤਾ ਨੀ ਲੱਗਾ, ਹਾਂ ਵੀ ਨਾ ਇਕੱਠੇ ਹੀ ਗਏ ਚਲੋ ਨਿਆਣੇ।
ਉਹ ਤਾਂ ਗੁਰਦੁਆਰਾ ਦੂਰ ਸੀਗਾ। ਇਕੱਠੇ ਗਏ।
ਹਾਂਜੀ।
ਜਦੋਂ ਆਇਆ ਪਾ ਜੈਸਮੀਨ ਆਈ ਪੰਜ ਵਜੇ, ਉਦੋਂ ਮੈਂ ਪੁੱਛਿਆ ਜੈਸਮੀਨ ਹਨਾ ਕਿੱਥੇ ਆ?
ਹੂੰ।
ਕਹਿੰਦੇ ਮੰਮਾ ਮੇਰੇ ਨਾਲ ਤਾਂ ਆ ਕੇ ਆਈ ਨਹੀਂ।
ਹੂੰ।
ਫਿਰ ਉਸੇ ਟਾਈਮ ਲੱਭਣ ਲੱਗ ਪਏ ਸਾਰੇ ਪਾਸੇ ਤੇ ਫਿਰ ਉਹਨਾਂ ਨੂੰ ਪੁੱਛਿਆ, ਇਹ ਮਿਸਤਰੀ ਲੱਗੇ ਸੀ ਸਾਹਮਣੇ, ਅਸੀਂ ਕਿਹਾ ਸਾਡਾ ਬੱਚਾ ਵੀ ਦੇਖਿਆ?
ਅੱਛਾ।
ਤਾਂ ਨਾ ਕਹਿੰਦੇ ਹਾਂ, ਉਹ ਕਹਿੰਦੇ ਸਕੂਟਰੀ ਨੂੰ ਆਇਆ ਸੀ ਤੇ ਕਹਿੰਦੇ ਉਹਨੂੰ ਧੱਕਾ ਲਾਉਂਦਾ ਪਿਆ ਸੀਗਾ ਵੀ ਉਹਨੂੰ ਅੱਗੇ ਜਾ ਕੇ ਉਹਨੂੰ ਬਿਠਾ ਕੇ ਲੈ ਗਿਆ।
ਅੱਛਾ। ਅੱਛਾ, ਉਹ ਨਾਲ ਹੀ ਲੈ ਗਿਆ।
ਹਾਂਜੀ।
ਨਾਲੇ ਲੈ ਗਿਆ।
ਨਹੀਂ, ਕਿੰਨੇ ਜਣੇ ਸੀਗੇ ਏਦਾਂ ਪਤਾ ਲੱਗਾ ਵੀ ਕਿੰਨੇ ਜਣੇ ਸੀਗੇ?
ਚਾਰ ਜਾਣੇ ਸੀਗੇ ਕਹਿੰਦੇ।
ਅੱਛਾ, ਚਾਰ ਜਣਿਆਂ ਨੇ ਕੀਤਾ ਹਨਾ।
ਹਾਂਜੀ, ਆਇਆ, ਹਾਂਜੀ, ਲੈ ਕੇ ਇਕੱਲਾ ਹੀ ਗਿਆ ਸੀ ਉਹ।
ਹੂੰ। ਅੱਛਾ।
ਹਾਂਜੀ।
ਇੱਥੋਂ ਲੈ ਗਿਆ ਇਕੱਲਾ ਹੀ, ਉੱਥੇ ਗਾਂਹ ਜਾ ਕੇ ਹੋਰ ਰਲ ਗਏ
ਬਹੁਤ ਮਾੜਾ ਕੀਤਾ ਹਾਂ।
ਹਾਂਜੀ।
ਨਾਲ।
ਹਾਂਜੀ।
ਪਤਾ ਨਹੀਂ ਕੀ ਕੁਛ ਕੀਤਾ ਬੱਚੇ ਦੇ ਨਾਲ, ਮਾਸੂਮ ਦੇ ਨਾਲ ਕੀ ਕੀਤਾ ਕੀ
ਹਾਂਜੀ।
ਹਾਂ।
ਨਹੀਂ ਕੀਤਾ। ਬੱਚੇ ਦੀ ਜਾਨ ਲਈ।
ਆਹ ਉਹ ਤਾਂ ਦੀਦਾ ਹੀ ਸੀ ਕਿੱਦਾਂ ਦੇ ਲੋ ਉਹਨੂੰ ਕਿੱਦਾਂ ਕਰਕੇ ਮਾਰਿਆ, ਜਿੱਦਾਂ ਉਹਨੇ ਬੇਰਹਿਮੀ ਨਾਲ ਜਿੱਦਾਂ
ਬੇ ਬੇ ਬੇਦਰਦੀ ਨਾਲ, ਬੇਦਰਦੀ
ਉਹੀ ਅਸੀਂ ਕਹਿੰਦੇ ਵੀ ਸਾਨੂੰ ਦੱਸ
ਮਾਰਿਆ ਉਹਨਾਂ ਨੇ। ਹਾਂਜੀ।
ਦੱਸ ਦਿੰਦਾ,
ਦਿੰਦਾ ਵੀ ਅਸੀਂ ਪੁੱਛ ਲੈਂਦੇ ਉਹਨੂੰ ਕੀ ਗੱਲ ਆ ਕੀ
ਹੂੰ।
ਦੱਸ ਦਿੰਦਾ ਕੁਛ
ਨਹੀਂ।
ਦੱਸਿਆ ਹੀ ਨਹੀਂ ਕੁਛ ਵੀ।
ਬਹੁਤ ਬਹੁਤ ਮਾੜਾ।
ਬਹੁਤ ਦੁੱਖ ਲੱਗਾ ਜਿੱਦਾਂ ਸੁਣ ਕੇ, ਜਦੋਂ ਖਬਰ ਦੇਖੀ ਜਿੱਦਾਂ ਵੀ ਉਹ ਗੁੜੀਆ ਦੇ ਲਾ ਕਿੱਦਾਂ ਨਾ, ਮੈਂ ਕਿਹਾ ਬੋਲਦੀ ਆ ਫੇਰ ਵੀ ਜਿਗਰੇ ਵਾਲੀ ਆ, ਜਿੱਦਾਂ ਵੀ ਤੇ ਨੂੰ ਵੀ ਜਿੱਦਾਂ ਸਾਂਭਿਆ,
ਜਿਗਰੀ ਆ ਜਾਂ ਫਿਰ ਵੀ ਦੱਸਦੀ ਆ ਵੀ ਏਦਾਂ ਏਦਾਂ ਹੁੰਦੀ ਆ।
ਰਹਿੰਦੇ ਨਹੀਂ ਸੀ ਦੋਨੇ ਭੈਣ ਭਰਾ, ਰਹਿੰਦੇ ਨਹੀਂ ਸੀਗੇ ਇੱਕ ਦੂਜੇ ਦੇ ਬਗੈਰ ਹੁਣ।
ਮਾਂ ਨੂੰ ਵੀ ਸਾਂਭਿਆ। ਹਾਂ ਹਾਂ, ਨਹੀਂ ਤਾਂ ਮੈਂ ਕਿਹਾ ਹਾਂ।
ਹਾਂਜੀ, ਹੁਣ ਦਿਨੇ ਤਾਂ ਸਹੀ ਰਹਿੰਦੀ, ਫਿਰ ਰਾਤ ਨੂੰ ਉਹਨੂੰ ਦੇਖ ਕੇ, ਫੋਟੋ ਦੇਖ ਕੇ ਉਹਨੂੰ ਰੋਂਦੀ ਹੈ,
ਹਾਂ।
ਰੋਂਦੀ ਰੋਂਦੀ ਆ ਫਿਰ।
ਯਾਦ ਕਰਦੀ ਆ। ਹਾਂਜੀ, ਦਿਨੇ ਵੀ ਸਾਨੂੰ ਚੁੱਪ ਕਰਾਉਂਦੀ ਰਹਿੰਦੀ, ਮੰਮਾ ਤੁਸੀਂ ਰੋਣਾ ਨਹੀਂ, ਪਾਪਾ ਨੂੰ ਚੁੱਪ ਕਰਾਉਂਦੀ, ਭੂਆ ਨੂੰ ਚੁੱਪ ਕਰਾਉਂਦੀ।
ਹੂੰ। ਉਹ ਵੀ ਏਦਾਂ ਆ, ਹੁਣ ਜਦੋਂ ਦਿਨ ਨੂੰ ਕੋਈ ਨਾ ਕੋਈ ਆ ਵੀ ਜਾਂਦਾ, ਜਦੋਂ ਕੋਈ
ਰਾਤ ਨੂੰ ਫਿਰ ਆਪ ਇਕੱਲੀ ਫਿਰ ਰੋਂਦੀ ਆ ਫਿਰ।
ਆਪ ਕੱਲੀ ਰੋਂਦੀ ਆ।
ਆ ਜਾਂਦਾ ਆ ਤਾਂ ਵੀ ਨਿਆਣੇ ਦਾ ਮਨ ਉੱਧਰ ਪੈ ਜਾਂਦਾ ਹਨਾ।
ਫਿਰ ਕਹੂੰਗੀ ਭਾ ਕਿਦੋਂ ਆਉਣਾ ਆ, ਭਾ ਕਿੱਥੇ ਆ?
ਹਾਂ।
ਉਹਨੂੰ ਆਵਾਜ਼ਾਂ ਮਾਰੂਗੀ, ਭਾ ਆ ਜਾ, ਮੈਂ ਖੇਡਣਾ ਆ। ਹੁਣ ਆਵਾਜ਼ ਨਹੀਂ
ਕਿਤੇ ਕਿਤੇ ਵੀ ਏਦਾਂ ਦਾ ਮਾਲਕ ਕਿਸੇ ਨਾਲ ਨਾ ਕਰੇ, ਕਿਸੇ ਨਾਲ ਨਾ ਕਰੇ, ਮੇਰੀ ਦੁਸ਼ਮਣਾਂ ਨਾ ਕਰੇ।
ਕਿਸੇ ਨਾਲ ਨਾ ਕਰੇ। ਹੂੰ, ਵੈਰੀ ਦੁਸ਼ਮਣ ਨਾ ਨਾ ਕਰੇ ਤਾਂ ਬਸ ਬੰਦਾ ਉਹੀ ਗਰੀਬੀ ਤਾਂ ਨਿਕਲ ਜਾਂਦੀ, ਜਿਹੜੇ ਏਦਾਂ ਦੇ ਦੁੱਖ ਹੁੰਦੇ ਆ ਹਨਾ, ਉਹ ਨੀ ਝੱਲ ਹੁੰਦੇ।
ਏਦਾਂ ਦਾ ਤਾਂ ਜਿੱਦਾਂ ਦਾ ਮਾਲਕ ਨੇ ਤੁਹਾਡੇ ਤੋਂ।
ਕੋਈ ਕਹਿੰਦੇ ਬਿਮਾਰ ਹੋ ਜਾਂਦਾ ਉਹ ਦੁੱਖ ਨਹੀਂ ਸੀਗਾ, ਇਲਾਜ ਕਰਾ ਲੈਂਦੇ, ਪਰ ਜਿਹੜਾ ਏਦਾਂ ਗਿਆ ਨਾ, ਉਦੋਂ ਦੁੱਖ ਬਹੁਤ ਲੱਗਦਾ।
ਹਾਂ, ਵੀ ਚਲੋ ਇਲਾਜ ਕਰਾ ਲੈਂਦੇ। ਹੂੰ। ਹਾਂਜੀ, ਪਰ ਏਦਾਂ ਨਾ ਹੁੰਦਾ।
ਜਿਸ ਹਾਲਤ ਦੇ ਵਿੱਚ ਗਿਆ ਵੀ ਆ ਨਾ, ਉਹ ਹਾਲਤ ਵਿੱਚ ਨਾ ਜਾਂਦਾ।
ਹੂੰ। ਹਾਂਜੀ।
ਅਸੀਂ ਤਾਂ ਮੂੰਹ ਵੀ ਨਹੀਂ ਦੇਖਿਆ ਉਹਦਾ ਵਿਚਾਰੇ ਦਾ। ਅਸੀਂ ਕਿਹਾ ਚਲੋ ਉੱਥੇ ਦਿਖਾਓਗੇ, ਮੂੰਹ ਦਿਖਾ ਲਿਆ ਨਹੀਂ, ਘਰੇ ਆ ਕੇ ਵੀ ਮੂੰਹ ਦਿਖਾ ਲਿਆ ਹੀ ਨਹੀਂ, ਮੂੰਹ ਜਾਂਦੇ ਵਾਰ ਇੱਕ ਵਾਰ ਵੀ ਨਹੀਂ ਮੂੰਹ ਦਿਖਾ ਲਿਆ।
ਹਾਂ, ਦੱਸ। ਹੂੰ।
ਵੀ ਜੇ
ਹਾਂ, ਦੱਸਿਆ ਸੀ, ਕਹਿੰਦੇ ਉਹ ਭੂਆ ਬੋਲਦੀ ਸੀਗੀ, ਉਹ ਕਹਿੰਦੀ ਸੀਗੀ ਵੀ ਕਹਿੰਦੀ ਅਸੀਂ ਸਾਨੂੰ ਤਾਂ ਮੂੰਹ ਵੀ ਨੀ ਦਿਖਾਇਆ, ਦੇਖਣੇ ਹੀ ਨਹੀਂ ਦਿੱਤਾ, ਵੀ ਕਹਿੰਦੇ ਦੇਖਣ ਵਾਲਾ ਨੀ ਹੈਗਾ, ਵੀ ਸਾਨੂੰ ਤਾਂ ਕਹਿੰਦੇ ਮੂੰਹ ਵੀ ਨੀ ਦਿਖਾਇਆ ਹੈ।
ਮੂੰਹ ਕਹਿੰਦੇ ਸਾਰਾ ਹੀ ਕਹਿੰਦੇ ਖਰਾਬ ਕੀਤਾ ਹੋਇਆ, ਕਹਿੰਦੇ ਦੇਖ ਦੇਖ ਨਹੀਂ ਹੁੰਦਾ ਸੀਗਾ।
ਹਾਂ।
ਇੱਟ ਮਾਰੀ ਉਹਨੂੰ ਸਿਰ 'ਚ, ਗਲਾ ਘੁੱਟਿਆ ਉਹਦੇ ਉਹਦੇ ਕੱਪੜਿਆਂ ਨੇ ਗਲਾ ਉਹਦਾ ਘੁੱਟਿਆ।
ਹਾਂ, ਪੈਂਟ ਨਾਲ ਕਹਿੰਦੇ ਗਲਾ ਘੁੱਟਿਆ।
ਵੀ ਕਿੰਨਾ ਹੈ, ਬਹੁਤ ਤੜਫ ਬਹੁਤ ਤੜਫ ਤੜਫ ਕੇ
ਬਹੁਤ ਤੜਫਿਆ ਮੇਰਾ ਪੁੱਤ।
ਉਹਨੂੰ ਕਿੱਦਾਂ ਤੜਫਾ ਤੜਫਾ ਕੇ ਖਰੇ ਮਾਰਿਆ ਉਹਨੇ, ਦੇ ਲੈ ਕਿੱਦਾਂ ਉਹ ਜਾਨ ਨਿਕਲੀ ਹੈ, ਖਰੇ ਕਿੱਦਾਂ ਨਿਕਲੀ ਹੈ।
ਜਾਨ ਹੈਂ, ਕਿੱਦਾਂ ਤੜਫਾਇਆ ਉਹਨੂੰ, ਕਿੱਦਾਂ ਜਾਨ ਉਹਦੀ ਤੜਫੀ ਆ।
ਫਾਂਸੀ ਦੀ ਸਜ਼ਾ ਤਾਂ ਬਹੁਤ ਹੀ ਘੱਟ ਵਾ, ਜੇ ਉਹਨਾਂ ਵੀ ਤੋਂ ਜ਼ਿਆਦਾ ਦੇਣੀ ਚਾਹੀਦੀ।
ਉਹ ਤਾਂ ਜੱਟ ਨੂੰ ਜਾਨ ਨਿਕਲ ਜਾਣੀ ਹੈਂ, ਉਹ ਤਾਂ ਜੱਟ
ਅਸੀਂ ਫਿਰ ਵੀ ਅਸੀਂ ਇੱਕ ਵਾਰੀ ਕਹਿੰਦੇ ਹਾਂ, ਪੁੱਛਣਾ ਚਾਹੁੰਦੇ ਵੀ ਕਿਉਂ ਸਾਡੇ ਪੁੱਤ ਨੇ ਏਦਾਂ ਕਿਉਂ ਕੀਤਾ ਉਹਨਾਂ ਨੇ।
ਹੂੰ।
ਅਰੇ ਕਿਹੜੀ ਤੇ ਤੂੰ ਤੈਨੂੰ ਕੀ ਕਮੀ ਸੀ, ਕਿਹੜੀ ਕਿਹੜੀ ਸਾਡੇ ਪੁੱਤ ਨੂੰ ਸਾਡੇ ਨੂੰ ਹੈਂ, ਸਾਡੇ ਤੋਂ ਕਿਹੜੀ ਗਲਤੀ ਹੈ ਜਾਂ ਸਾਡੇ ਨਾਲ ਕੋਈ ਤੁਹਾਡੀ ਲੜਾਈ ਹੈ ਵੀ ਦੱਸੋ, ਸਾਡੇ ਪੁੱਤ ਨੂੰ ਮਾਸੂਮ ਨੂੰ ਲੈ ਕੇ ਗਿਆ।
ਆਹੋ।
ਦੁਨੀਆ ਨਹਾ ਕੇ ਰੱਖਤੀ ਇਸ ਮੌਤ ਨੇ ਤਾਂ, ਇਸ ਬੱਚੇ ਦੀ ਮੌਤ ਨੇ ਦੁਨੀਆ ਹਿਲਾਤੀ।
ਜੇ ਹੁਣ ਵੀ ਸਜ਼ਾ ਨਾ ਨਾ ਦਿੱਤੀ ਫਿਰ ਤਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਖਤਰਾ ਹੈ। ਸਾਡੀ ਜੈਸਮੀਨ ਹੀ ਡਰਦੀ ਆ, ਕਹਿੰਦੇ ਮੰਮਾ ਮੈਨੂੰ ਡਰ ਲੱਗਦਾ ਬਾਹਰ ਨਿਕਲਣ।
ਹਾਂ, ਡਰ ਹਾਂ ਡਰਦੇ ਹੀ ਆ
ਉਹ ਡਰੀ
ਏਦਾਂ ਹੀ ਆ।
ਬੱਚੇ, ਬੱਚੇ ਵੀ ਡਰਦੇ ਆ, ਬੱਚੇ
ਉਹ ਹੋਈ ਆ ਹੁਣ।
ਹੁਣ ਤਾਂ ਬੱਚੇ ਵੀ ਡਰਦੇ, ਮਾਂ ਪਿਓ ਉਦੋਂ ਬਾਅਦ ਡਰਦੇ ਆ।
ਤਾਂ ਡਰਦੇ ਆ ਵੀ ਕੱਲ੍ਹ ਮੈਨੂੰ ਮੈਨੂੰ ਅੱਜ ਮੇਰਾ ਭਰਾ ਲੈ ਕੇ ਗਿਆ, ਕੱਲ੍ਹ ਮੈਨੂੰ ਵੀ ਲਿਜਾ ਸਕਦਾ।
ਹਾਂਜੀ, ਬਹੁਤ ਜ਼ਿਆਦਾ ਬੱਚਿਆਂ ਨੂੰ
ਹੂੰ।
ਬਹੁਤ ਬੱਚਿਆਂ ਨੂੰ ਡਰ ਬਹੁਤ, ਸਾਡੇ ਵਰਗੇ ਸਾਡੇ
ਖਤਰਾ ਆ।
ਹੂੰ।
ਹਾਂਜੀ, ਪਹਿਲਾਂ ਸੱਤ ਸਾਲ ਸਜ਼ਾ ਕੱਟ ਕੇ ਆਇਆ, ਉਸੇ ਵੇਲੇ ਉਹਨੂੰ ਸਜ਼ਾ ਦਿੱਤੀ ਜਾਂਦੀ ਨਾ, ਹੁਣ
ਇੱਧਰ ਬੱਚਿਆਂ ਨੂੰ ਡਰ ਪਿਆ ਹੈ।
ਹੂੰ, ਆਹ ਹਾਲਤ ਨਾ ਨੀ
ਹੋਣਾ ਨਹੀਂ ਸੀਗਾ, ਹੁਣ
ਆਹ ਨਹੀਂ ਸੀ ਹੋਣਾ,
ਸੀ ਕੰਮ ਹੋਣਾ ਫੇਰ।
ਹਾਦਸਾ ਨਹੀਂ ਸਾਡਾ ਬੱਚਾ ਸਾਡੇ ਕੋਲ ਹੋਣਾ ਸੀਗਾ।
ਉਹ ਤਾਂ ਆਪਣਾ ਆ ਗਿਆ ਹੋਣਾ ਜ਼ਮਾਨਤ ਤੇ, ਜਾਂ ਤਾਂ ਜ਼ਮਾਨਤ ਤੇ ਆਇਆ
ਹੂੰ।
ਹੁਣ ਵੀ ਕਹਿੰਦੇ ਸਜ਼ਾ ਦੇਣੀ ਚਾਹੀਦੀ ਤਾਂ ਕਿ ਕਿਸੇ ਹੋਰ ਦੇ ਬੱਚੇ ਨਾਲ ਏਦਾਂ ਨਾ ਹੋਵੇ।
ਹੋਣਾ।
ਮੈਂ ਪੁੱਤ, ਜਿਹੜਾ ਤੇਰਾ ਭਰਾ ਆ, ਹੁਣ ਤੂੰ ਕੀ ਚਾਹੁੰਦੀ ਵੀ ਜਿਹੜੇ ਜਿਨ੍ਹਾਂ ਨੇ ਉਹਦੇ ਨਾਲ ਇਦਾਂ ਕੀਤਾ, ਉਹਨਾਂ ਨੂੰ ਕੀ ਕੀਤਾ ਜਾਵੇ? ਹੁਣ ਤੂੰ ਦੱਸ ਮਾਤਾ, ਤੂੰ ਕੀ ਚਾਹੁੰਦੀ?
ਹਾਂਜੀ।
ਮੈਂ ਤਾਂ ਇਹੀ ਚਾਹੁੰਦੀ ਹਾਂ ਜੋ ਮੈਂ ਪਹਿਲਾਂ ਕਿਹਾ ਸੀਗਾ, ਪਹਿਲਾਂ ਮੇਰੇ ਸਾਹਮਣੇ ਆਵੇ, ਮੈਂ ਉਹਨੂੰ ਪੁੱਛਾਂ ਕਿ ਉਹਦਾ ਕੀ ਕਸੂਰ ਸੀ ਜਿਹੜਾ ਤੂੰ ਉਹਨੂੰ ਇੰਨੀ ਬੇਰਹਿਮੀ ਨਾਲ ਮਾਰਿਆ ਵਾ।
ਜੀ।
ਫਿਰ ਉਸ ਤੋਂ ਬਾਅਦ ਉਹਨੂੰ ਫਾਂਸੀ ਦਿੱਤੀ ਜਾਵੇ। ਮੈਂ ਤੇ ਫਾਂਸੀ ਤਾਂ ਹਾਲੇ ਛੋਟੀ ਜਿਹੀ ਗੱਲ ਆ, ਉਹ ਨਾ ਜਿਹੜੀ ਮੇਰੇ ਤਲਵਾਰ ਹੱਥ 'ਚ ਫੜੀ ਆ, ਉਹਨਾਂ ਉਹਦੇ ਹੱਥ ਪੈਰ ਵੱਢੀਏ।
ਹੂੰ। ਹੂੰ।
ਹਾਂਜੀ, ਸਾਰੇ ਸਾ- ਸਾਰਿਆਂ ਦੇ ਸਾਹਮਣੇ ਵੱਢਿਆ, ਕਿਉਂਕਿ ਜਦੋਂ ਵੀ ਕੋਈ ਏਦਾਂ ਸੋਚੂਗਾ, ਸੌ ਵਾਰੀ ਸੋਚੂਗਾ ਵੀ ਮੈਂ ਕਰਾਂ ਜਾਂ ਨਾ ਕਰਾਂ।
ਇਹ ਬਾਬਾ ਜੀ ਭੇਂਟ ਕਰਕੇ ਗਏ।
ਬਿਲਕੁਲ ਠੀਕ ਹੈ।
ਹਾਂਜੀ।
ਬਿਲਕੁਲ, ਉਹਨੂੰ ਫਾਂਸੀ ਹੀ ਹੋਣੀ ਚਾਹੀਦੀ ਹੈ ਨਾ।
ਤੇ ਫਾਂਸੀ ਨਹੀਂ, ਹੱਥ ਪੈਰ ਵੱਢੇ ਜਾਵੇ।
ਹੱਥ ਪੈਰ ਵੱਢੇ ਜਾਣੇ ਚਾਹੀਦੇ ਨੇ।
ਹਾਂਜੀ, ਉਹ ਧੌਣ ਤਾਂ ਲਾ ਹੀ ਦੇਣੀ ਆ, ਕਿਉਂਕਿ ਉਹਨੇ ਮੇਰੇ ਭਰਾ ਨਾਲ ਇੰਨੇ ਹਨਾ ਇੰਨੀ ਗੰਦੀ ਹਰਕਤ ਕੀਤੀ, ਉਹਦੇ ਗਲੇ ਹੀ ਵੜਨਾ, ਕਿਉਂਕਿ ਚੌਂਕ ਦੇ ਸਾ ਖੜ੍ਹ ਕੇ ਕਰਨਾ ਵਾ, ਅੰਦਰ ਨਹੀਂ, ਕਿਉਂਕਿ ਸਾਰਿਆਂ ਨੂੰ ਪਤਾ ਲੱਗੇ ਵੀ ਇੱਦਾਂ ਕੋਈ ਕਰੂਗਾ ਨਹੀਂ ਕਿਸੇ ਨਾਲ।
ਹਾਂ। ਹੂੰ। ਹੂੰ। ਜੀ।
ਹਾਂਜੀ। ਫਿਰ ਮੈਨੂੰ ਸਾਨੂੰ ਵੀ ਥੋੜ੍ਹਾ ਚੈਨ ਮਿਲੂਗਾ ਜੇ ਸਾਡੇ ਸਾਹਮਣੇ ਮਾਰੂਗੇ ਤਾਂ ਸਾਨੂੰ ਵੀ ਥੋੜ੍ਹਾ ਥੋੜ੍ਹਾ ਚੈਨ ਮਿਲੂਗਾ ਵੀ ਹਾਂਜੀ, ਉਹ ਉਹੀ ਬੰਦਾ ਸੀ, ਉਹਨੂੰ ਮਾਰਿਆ ਵਾ।
ਹੂੰ। ਹੂੰ।
ਫਿਰ ਇੱਦਾਂ ਤਾਂ ਹੋਰ ਵੀ ਕਿਸੇ ਦਾ ਬੱਚੇ ਹੋਊਗਾ, ਦੇਖ ਲਓ ਜਲੰਧਰ ਵੀ ਹੋਇਆ, ਉੱਥੇ ਲੁਧਿਆਣੇ ਵੀ ਹੋਇਆ ਵਾ।
ਹੂੰ। ਹੂੰ। ਫਰੀਦਕੋਟ ਵੀ ਹੋਇਆ ਨਾ।
ਇੱਦਾਂ ਫਿਰ ਇੱਥੇ ਵੀ ਸਾਡਾ ਜਿ ਮੇਰੇ ਭਰਾ ਨਾਲ ਹੋਈ ਆ, ਇੱਦਾਂ ਹੋਰ ਕਿਸੇ ਦੇ ਨਾਲ ਨਾ ਹੋਵੇ।
ਹਾਂ।
ਹਾਂਜੀ। ਜਿੱਦਾਂ ਅੱਜ ਰੋਂਦੇ ਆ, ਇੱਦਾਂ ਹੋਰ ਨਾ ਕਿਸੇ ਨਾਲ ਕਿਸੇ ਦਾ ਇੱਦਾਂ ਨਾ ਰੋਣਾ ਹੋਵੇ। ਬਾਬਾ ਜੀ ਉਹਨਾਂ ਨੂੰ ਖੁਸ਼ੀਆਂ ਦਊਂਗਾ, ਨਿਆ ਨਿਆਣੇ ਨਾ ਇੱਦਾਂ ਹੋਣਗੇ।
ਹੂੰ।
ਹਾਂਜੀ, ਜਿੱਦਾਂ ਮੇਰੇ ਭਰਾ ਨੂੰ ਮਾਰਿਆ, ਉਹਨੂੰ ਬਸ ਇੱਦਾਂ ਹੀ ਮਾਰਨਾ ਵਾ।
ਹੂੰ। ਇਹ ਕਿੱਥੋਂ ਲਿਆਂਦਾ?
ਹਾਂਜੀ, ਉਹ ਇਹ ਮੈਨੂੰ ਬਾਬਾ ਜੀ ਨੇ ਦਿੱਤਾ ਸੀ।
ਹੂੰ।
ਬਾਬਾ ਜੀ ਭੇਂਟ ਕਰਕੇ ਗਏ ਅੱਜ।
ਜੀ।
ਮਹਾਰਾਜ ਜੀ ਅਰਦਾਸ ਕਰਕੇ ਵੀ ਸਾਨੂੰ ਦੇ ਕੇ ਗਏ।
ਜੀ।
ਇਹਦੇ ਵਿੱਚ ਦਮਾਲਾ ਸਾਹਿਬ ਬੰਨਣਾ ਹੁਣ ਜੀ।
ਸਾ- ਉਹ ਸਾਰਿਆਂ ਦੇ ਸਾਹਮਣੇ ਮਾਰਿਆ ਜਾਵੇ। ਮੇਰੀ ਮੰਮੀ ਵੀ ਰੋਂਦੀ ਆ, ਉਹਨਾਂ ਨੂੰ ਪਤਾ ਲੱਗੇ ਵੀ ਉਹੀ ਬੰਦਾ ਸੀਗਾ। ਪਾਪਾ ਨੂੰ ਰੋਂਦੇ ਆ, ਸਾਰਿਆਂ ਨੂੰ ਮੈਂ ਹੀ ਚੁੱਪ ਕਰਾਉਂਦੀ ਸੀ ਹੁਣ।
ਹੂੰ।
ਇਸ ਲਈ ਸਾਰਿਆਂ ਨੂੰ ਮਿਲਿਆ, ਫਿਰ ਮੈਂ ਵੀ ਹੈ ਨਾ ਹੌਸਲਾ ਮਿਲੂਗਾ ਮੈਨੂੰ ਵੀ।
ਹੂੰ।
ਹਾਂਜੀ, ਵੀ ਉਹੀ ਬੰਦਾ ਸੀਗਾ। ਹਾਂਜੀ। ਮੈਂ ਉੱਦਾਂ ਮੇਰਾ ਵੀ ਰੋਣਾ ਨਿਕਲਦਾ, ਪਰ ਮੈਂ ਆਪਣੇ ਮਨ 'ਚ ਰੋਂਦੀ, ਇਹਨਾਂ ਦੇ ਸਾਹਮਣੇ ਨਹੀਂ ਰੋਂਦੀ, ਕਿਉਂਕਿ ਇਹ ਹੋਰ ਰੋਣਗੇ, ਫਿਰ ਇਹਨਾਂ ਦੀ ਸਿਹਤ ਖਰਾਬ ਹੋਊਗੀ, ਫਿਰ ਮੈਂ ਕਿੱਥੇ ਜਾਣਾ ਵਾ।
ਤੁਸੀਂ ਤੇ ਕੰਮ ਕੀ ਕਰਦੇ ਤੁਸੀਂ? ਕੰਮ ਸਕੂਲ ਜਾਂਦਾ ਸੀ ਤੇਰੇ ਨਾਲ?
ਮੈਂ ਪੇਂਟ ਦਾ ਕੰਮ ਕਰਦਾ।
ਹਾਂਜੀ, ਸਕੂਲ ਤਾਂ ਜਾਂਦੇ ਸੀ, ਇਕੱਠੇ ਜਾਈਦਾ ਸੀ, ਇਕੱਠੇ ਆਈਦਾ ਸੀ।
ਇਕੱਠੇ ਜਾਂਦੇ ਹੁੰਦੇ ਸੀ?
ਹਾਂਜੀ।
ਕਿਹੜੇ ਸਕੂਲ ਪੜ੍ਹਦੇ ਸੀ?
ਰੇਲਵੇ ਮੰਡੀ, ਉੱਥੇ ਰੇਲਵੇ ਮੰਡੀ ਪੜ੍ਹਦੇ ਸੀਗੇ। ਮੈਂ ਤਾਂ ਹਾਂਜੀ, ਮੈਂ ਤਾਂ ਬਸ ਇਹੀ ਚਾਹੁੰਦੀ ਵੀ ਇੱਦਾਂ ਹੋਰ ਕਿਸੇ ਨਾਲ ਨਾ ਬੱਚੇ ਹੋਵੇ, ਜਿੱਦਾਂ ਅੱਜ ਮੇਰੇ ਭਰਾ ਨਾਲ ਹੋਇਆ, ਕਿਉਂਕਿ ਉਹ ਵੀ ਉਹਦੀ ਵੀ ਭੈਣ ਹੁੰਦੀ ਆ, ਉਹਦੀ ਵੀ ਭੈਣ ਹੁੰਦੀ।
Hoshiarpur? ਸਾਰਾ ਮਨ ਇੰਨਾ ਟੁੱਟ ਗਿਆ ਨਾ ਵੀ ਹੁਣ ਤੇ ਅਸੀਂ ਤਾਂ ਭਰਾਵਾ ਘਰੋਂ ਨਹੀਂ ਕੱਢਣਾ ਆਪਣੇ ਬਾਹਰ ਵੀ ਘਰੋਂ ਕੱਢਣਾ ਹੀ ਨਹੀਂ ਕੋਈ, ਮੇਰਾ ਪੱਕਾ ਹੀ ਲਾ ਕੇ ਰੱਖੋ ਘਰ।
ਟਾਈਮ ਹੈ ਨਹੀਂ, ਟਾਈਮ ਹੈ ਨਹੀਂ ਵੀ ਹੁਣ ਅੱਗੇ ਵਾਲੇ ਟਾਈਮ ਨਹੀਂ ਰਹੇ।
ਅਵੈਧ ਨਾ ਇਹ ਬੰਦਾ ਬਹੁਤ ਗੰਦਾ ਸੀਗਾ, ਬਹੁਤ ਜ਼ਿਆਦਾ।
ਅੱਛਾ। ਹਾਂ।
ਉਹਨੂੰ ਮੈਂ ਆਪਣੇ ਹੱਥਾਂ ਨਾਲ ਮਾਰਨਾ ਚਾਹੁੰਦੀ ਹਾਂ।
ਵੀ ਹਾਂ, ਵੀ ਜੋ ਇਹੀ ਸੋਚਦੇ ਪਏ ਆ ਵੀ ਵੀ ਕਿੱਦਾਂ ਕਿਹੜੀ ਗੱਲ ਹੋ ਗਈ ਵੀ ਜਿਹੜੀ ਉਹਨੇ ਇੰਨੀ ਕੁ ਖੁੰਦਕ ਕੱਢੀ ਆ।
ਪਤਾ ਪਤਾ ਨਹੀਂ ਉਹਦਾ ਕੀ ਕਸੂਰ ਸੀ ਵੀ ਜਿਹੜਾ ਉਹਨੇ ਇੰਨੀ ਬੇਰਹਿਮੀ ਨਾਲ ਉਹਨੂੰ ਮਾਰਿਆ।
ਇੰਨੀ ਕੁ ਖੁੰਦਕ ਰੱਖੀ, ਖੁੰਦਕ ਨੂੰ ਰੱਖੀ ਉਹਨੇ ਐਡੀ, ਜਿੱਦਾਂ ਮਤਲਬ ਉਹਨੇ ਨਾ ਕੀ ਦੱਸਦੇ ਆ ਵੀ ਸ਼ਕਲ ਤੱਕ ਨਹੀਂ ਦਿੰਦਾ ਸੀਗਾ ਵੀ। ਹਾਂ।
ਪਰ ਉਹ ਬੰਦੇ ਨੂੰ ਛੱਡਣਾ ਨਹੀਂ ਆ, ਜੋ ਮਰਜ਼ੀ ਹੋ ਜਾਵੇ, ਭਾਵੇਂ ਮੈਂ ਜੇਲ੍ਹ 'ਚ ਜਾਵਾਂ, ਉਹ ਬੰਦੇ ਨੂੰ ਨਹੀਂ ਛੱਡਣਾ,
ਹਾਂਜੀ ਹਾਂਜੀ, ਫੋਟੋਆਂ ਦਾ ਸਾਨੂੰ ਤਾਂ ਯਾਰ ਉਹ ਸੀਨ ਹੀ ਬੜਾ ਖਤਰਨਾਕ ਦਾ ਵੀ ਐਡੀ ਵੀ ਇਹੋ ਜਿਹਾ ਤਾਂ ਬੰਦਾ ਵੈਰੀ ਨਹੀਂ ਕਰਦਾ। ਉਹ ਤਾਂ ਫਿਰ ਬੱਚਾ ਨਾਲੇ ਪਿਆਰਾ ਬੜਾ ਲੱਗਦਾ ਤਾਂ ਯਾਰ, ਨਾ ਸੋਹਣਾ ਪਿਆਰਾ ਬੱਚਾ।
ਕਿਉਂਕਿ ਉਹਨੇ ਮੇਰੇ ਭਰਾ ਨੂੰ ਮਾਰਿਆ। ਪਰ ਤੁਹਾਨੂੰ ਵੀ ਪਤਾ ਹੋਣਾ ਭਰਾ ਦਾ ਕਿੰਨਾ ਦੁੱਖ ਹੁੰਦਾ ਵਾ ਭੈਣਾਂ ਨੂੰ।
ਨਹੀਂ ਬਿਆਨ ਕਰ ਸਕਦੇ। ਰੱਖੜੀ ਬੰਨੀ ਸੀ?
ਹਾਂਜੀ, ਬੰਨੀ ਸੀਗੀ। ਹੁਣ ਪਤਾ ਨਹੀਂ ਮੈਂ ਕਿਹਦੇ ਰੱਖੜੀ ਬੰਨੂੰਗੀ। ਬਾਬਾ ਜੀ ਪਹਿ ਰੱਖੜੀ ਤੋਂ ਪਹਿਲਾਂ ਪਹਿਲਾਂ ਮੈਨੂੰ ਇੱਕ ਭਰਾ ਦੇ ਦੇਵੇ, ਮੈਂ ਉਹਦੇ ਰੱਖੜੀ ਬੰਨਿਆ ਕਰੂੰਗੀ। ਦੀਵਾਲੀ ਤੇ ਕਹਿੰਦਾ ਹੁੰਦਾ ਸੀ, ਪਾਪਾ ਮੈਂ ਇਹ ਪਟਾਕੇ ਲੈਣਾ, ਮੈਂ ਉਹ ਪਟਾਕੇ ਲੈਣੇ ਵੱਡੇ ਵੱਡੇ। ਬਾਬ ਕਹਿੰਦਾ ਵੱਡੇ ਵੱਡੇ ਪਟਾਕੇ ਕਹਿੰਦਾ ਹੁੰਦਾ ਸੀ, ਬੰਬ ਬੋਲੇ ਵੱਡੇ ਵੱਡੇ ਕਹਿੰਦਾ ਹੁੰਦਾ ਸੀਗਾ।
ਫੋਟੋਆਂ ਖਿਚਾਉਣ ਦਾ ਬਹੁਤ ਸ਼ੌਕ ਹੁੰਦਾ ਸੀ।
ਫੋਟੋ ਆਪ ਹੀ ਖਿੱਚਦਾ ਹੁੰਦਾ ਸੀਗਾ, ਆਪ ਹੀ ਫੋਨ ਚੱਕ ਲੈਣਾ, ਭਾਵੇਂ ਲੋਕ ਭਾਵੇਂ ਭਾਵੇਂ ਉਹਨੂੰ ਲੋਕ ਨਾ ਵੀ ਪਤਾ ਹੋਵੇ।
ਆਪ ਹੀ ਆਹ ਜਿਹੜੀ ਫੋਟੋ ਲੱਗੀ ਆ, ਆਪ ਹੀ ਖਿੱਚਦਾ ਹੁੰਦਾ ਸੀ।
ਪਤਾ ਕੀ ਕਰਨਾ, ਜਿਹੜਾ ਹੁੰਦਾ ਨੀ ਕੈਮਰਾ, ਉੱਥੇ ਹੀ ਖੋਲ ਕੇ ਉਹ ਆ, ਮੇਰੀ ਵੀ ਖਿੱਚਣ ਲੱਗ ਪੈਂਦਾ ਸੀ, ਆਪਣੀ ਵੀ। ਇੱਕ ਦਿਨ ਅਸੀਂ ਪਕੌੜੇ ਬਣਾਏ ਤੇ ਖਿੱਚਣ ਲੱਗ ਪਿਆ ਸੀਗਾ ਫੋਟੋਆਂ।
ਅੱਛਾ।
ਉਹਨੂੰ ਫੋਟੋਆਂ ਦਾ ਬਹੁਤ ਸ਼ੌਂਕ ਸੀਗਾ।
ਹਾਂ।
ਪਤਾ ਨਹੀਂ ਬਾਬਾ ਜੀ ਨੇ ਖੁਸ਼ੀਆਂ ਕਰਦੇ ਖੋਹ ਲਈਆਂ ਸਾਨੂੰ।
ਕੋਈ ਨੀ ਆ ਤੇਰੇ ਜਿੰਨੇ ਯਾਰ ਸਾਰੇ ਜਾਣੇ ਆ ਨਾ, ਇਹ ਵੀ ਸਾਰੇ ਤੇਰੇ ਭਰਾ ਆ, ਤੇਰੇ ਨਾਲ ਆ ਸਾਰੇ, ਠੀਕ ਹੈ? ਦੇਖ ਸਾਰੇ ਪਾਸੇ ਆ, ਸਾਰੇ ਭਰਾ ਆ ਤੇਰੇ ਨਾਲ ਆ, ਠੀਕ ਹੈ? ਤੁਹਾਡੇ ਦੁੱਖ ਦੇ ਵਿੱਚ ਅਸੀਂ ਸਾਰੇ ਨਾਲ ਆ ਨਾ, ਘਬਰਾਉਣਾ ਨਹੀਂ, ਠੀਕ ਹੈ? ਹੌਸਲੇ ਵਾਲੀ ਕੁੜੀ ਆ ਤੂੰ।
ਪਰ ਉਹ ਬੰਦੇ ਨੂੰ ਨਹੀਂ ਛੱਡਣਾ ਜਿਹੜਾ ਮੇਰੇ ਭਰਾ ਨੂੰ ਮਾਰਿਆ ਵਾ।
ਹਾਂ। ਹੂੰ।
ਮੰਮੀ ਵੀ ਕਹਿੰਦੀ, ਪਾਪਾ ਵੀ ਕਹਿੰਦੇ, ਭੂਆ ਭੂਈ, ਮਾਸੀ ਮਾਸੀ ਸਾਰੇ ਕਹਿੰਦੇ ਆ
ਹੂੰ।
ਵੀ ਉਹਨੂੰ ਛੱਡਣਾ ਨਹੀਂ ਹੈਗਾ। ਫਾਂਸੀ ਸਾਰੇ ਕਹਿੰਦੇ, ਪਰ ਫਾਂਸੀ ਵਾਲੀ ਬਹੁਤ ਛੋਟੀ ਜਿਹੀ ਗੱਲ ਆ। ਉਹਨੂੰ ਸਾਰਿਆਂ ਦੇ ਸਾਹਮਣੇ ਨਾ ਉਹ ਲੱਤਾਂ, ਪੈਰ, ਬਾਹਾਂ, ਸਾ ਗਲਾ ਸਾਰਾ ਕੁਛ ਵੱਢ ਦੋ।
ਸਾਰਿਆਂ ਦੇ ਸਾਹਮਣੇ ਵੱਢਣਾ ਚਾਹੀਦਾ ਨਾ।
ਅਦ ਵੀ ਹੋਰ ਕਿਸੇ ਨਾਲ ਨਾ ਹੋਵੇ, ਜੇ ਕਰੂੰਗਾ ਵੀ ਨਾ ਸੌ ਵਾਰੀ ਸੋਚੂੰਗਾ ਵੀ ਮੈਂ ਕਰਾਂ ਜਾਂ ਨਾ ਕਰਾਂ।
ਹੂੰ। ਹੂੰ।
ਕਿਸੇ ਦੀ ਹਿੰਮਤ ਨਹੀਂ ਕਹੂੰਗੀ ਕਰਨੀ। ਪਤਾ ਨਹੀਂ ਕੀ ਕਹਿੰਦੇ ਆ, ਪੰਜਾਬ ਹੁਣ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਕਹਿੰਦਾ ਭਈਆ ਨੂੰ ਕੱਢਣਾ ਨਹੀਂ ਆ।
ਹੂੰ।
ਏਦਾਂ ਉਹ ਛੋਟਿਆਂ ਬਾਰੇ ਸੋਚਦੇ ਨਹੀਂ ਆ, ਆਪਣੇ ਬਾਰੇ ਬਸ ਕਰਦੇ ਆ।
ਹੂੰ। ਵੋਟਾਂ ਚਾਹੀਦੀਆਂ ਨਾ ਉਹਨਾਂ ਨੂੰ ਲੋਕਾਂ ਨੂੰ।
ਹਾਂਜੀ।
ਮੰਮੀ ਪਾਪਾ ਦਾ ਧਿਆਨ ਰੱਖਦੀ ਹੈ?
ਰੱਖਦੀ ਆ, ਪੁੱਛ ਲਓ ਹੁਣ।
ਰੋਟੀ ਖਾਂਦੀ ਆ? ਆਪ ਰੋਟੀ ਖਾਂਦੀ ਹੈ?
ਆਪ ਹੀ ਖਾਂਦੀ ਆ।
ਰੋਟੀ ਵੀ ਖਾਣੀ ਹੈ, ਠੀਕ ਹੈ?
ਇਹ ਤਾਂ ਖਾਂਦੇ ਨਹੀਂ ਸੀ, ਇਹਨਾਂ ਨੂੰ ਮੈਂ ਹੀ ਖਿਲਾਈ ਆ।
ਖਿਲਾਇਆ ਕਰ ਰੋਟੀ, ਠੀਕ ਹੈ?
ਕਸੂਰ ਸੀ ਜਿਹੜਾ ਬਾਬਾ ਜੀ ਨੇ ਉਹਨੂੰ ਜਲਦੀ ਚੱਕ ਲਿਆ। ਮੈਂ ਮੇਰਾ ਵੀ ਮਨ ਦੁਖਦਾ ਜਦੋਂ ਜਦੋਂ ਮੈਂ ਇੱਦਾਂ ਦੀਆਂ ਗੱਲਾਂ ਕਰਦੀ ਹਾਂ। ਮੈਂ ਰੋਈ। ਪਤਾ ਨਹੀਂ ਉਹ ਮੈਂ ਚਪੇੜ ਮਾਰਦੀ ਉਦੋਂ ਵੀ ਮੈਨੂੰ ਹੈ ਨਾ ਮਨ ਕਰਦਾ ਨਾ ਮਾਰਾਂ, ਪਰ ਉਹ ਇੱਦਾਂ ਦੀਆਂ ਹਰਕਤਾਂ ਕਰਦਾ ਸੀ।
ਹੂੰ
ਪਰ ਉਹ ਬੰਦੇ ਨੇ ਤਾਂ ਉਹਨੂੰ ਇੰਨੀ ਬੇਰਹਿਮੀ ਨਾਲ ਮਾਰਿਆ, ਉਹਦਾ ਮਾੜੇ ਵੀ ਨਹੀਂ ਹੱਥ ਕੰਬੇ।
ਹੂੰ।
ਮੈਂ ਤਾਂ ਉਹਦਾ ਫੇਸ ਵੀ ਨਹੀਂ ਦੇਖਿਆ ਸੀਗਾ।
ਬੰਦੇ ਦਾ?
ਬੰਦੇ ਦਾ ਨਹੀਂ, ਮੈਂ ਆਪਣੇ ਭਰਾ ਦਾ।
ਹੂੰ, ਬਾਅਦ ਚ ਐਂਡ ਲਾਸਟ।
ਜਾਂਦੇ ਵਕਤ ਜਾਂਦੇ ਵਕਤ ਵੀ ਨਹੀਂ ਦੇਖਿਆ, ਨਾ ਜਦੋਂ ਗਿਆ ਉਦੋਂ ਵੀ ਨਹੀਂ ਦੇਖਿਆ, ਨਾ ਦੇ- ਮੈਨੂੰ ਦਿਖਾਇਆ ਹੀ ਨਹੀਂ।
ਦਿਖਾਇਆ ਨਹੀਂ?
ਜੇ ਮੈਨੂੰ ਦਿਖਾ ਦਿੰਦੇ ਫਿਰ ਮੈਨੂੰ ਪਤਾ ਪਤਾ ਲੱਗਣਾ ਸੀ ਹਾਂ ਵੀ ਉਹ ਮੇਰਾ ਭਰਾ ਹੀ ਆ, ਭਾਵੇਂ ਉਹ ਹੋਰ ਕੋਈ ਹੋਵੇ।
ਹਾਂ।
ਮੈਂ ਉੱਦਾਂ ਅਸੀਂ ਉੱਦਾਂ ਹੀ ਰਹੀ ਜਾਂਦੇ, ਭਾਵੇਂ ਉਹ ਹੋਰ ਕੋਈ ਹੋਵੇ, ਹਰਵੀਰ ਨਾ ਹੋਵੇ, ਹਰਵੀਰ ਨੂੰ ਕਿਤੇ ਲੁਕੋ ਕੇ ਰੱਖਿਆ ਹੋਵੇ, ਉਹ ਹੋਰ ਵੀ ਕੋਈ ਹੋ ਸਕਦਾ ਆ।
ਚਲੋ ਬਸ ਬਸ, ਹੌਸਲਾ ਰੱਖਣਾ ਬੇਟਾ, ਬਹਾਦਰ ਬਣਨਾ ਹੁਣ ਤੂੰ।
ਵੈਸੇ ਵੀ ਬਹਾਦਰ ਹੈ ਕੁੜੀ ਤੂੰ।
ਬਹਾਦਰ ਬਣਨਾ ਹੋਰ।
ਪੜ੍ਹਨਾ ਵੀ ਹੈ, ਠੀਕ ਹੈ? ਮੰਮੀ ਪਾਪਾ ਦਾ ਵੀ ਧਿਆਨ ਰੱਖਣਾ, ਦਾਦਾ ਦਾਦੀ ਦਾ ਵੀ।
ਸਾਰਾ ਪੂਰਾ ਦੇਸ਼ ਤੇਰੇ ਨਾਲ ਖੜਾ ਹੋਇਆ।
ਸਾਰੇ।
ਬਸ ਤੁਹਾਡੀ ਵੀ ਬਹੁਤ ਮਿਹਰਬਾਨੀ ਜਿਹੜਾ ਤੁਸੀਂ ਸਾਡਾ ਇੰਨਾ ਸਾਥ ਦਿੰਦੇ ਆ।
ਸਾਰੇ।
ਥੋੜ੍ਹੀ ਤੁਸੀਂ ਸਭ ਤੋਂ ਚੰਗੇ ਜਿਹੜੇ ਤੁਸੀਂ ਸਾਡਾ ਇੰਨਾ ਸਾਥ ਦਿੰਦੇ ਪਏ ਆ।
ਸਿੱਧਾ ਫੜ ਕੇ ਰੱਖੋ।